ਸਤਿ ਸ਼੍ਰੀ ਅਕਾਲ, ਮੈਂ ਅਮਨਦੀਪ ਕੌਰ, incharge of Evergreen Kids Care Playway School, ਜੋ ਕਿ ਮਲੋਟ ਵਿਖੇ ਨੇੜੇ ਦਾਨੇਵਾਲਾ ਚੌਂਕ, ਆਸ਼ੀਰਵਾਦ ਕਲੋਨੀ ਵਿੱਚ ਸਥਿਤ ਹੈ। ਮੈਂ ਆਪਣੇ ਪਲੇਵੇ ਸਕੂਲ ਦੀਆਂ ਕੁਝ ਫੈਸਿਲਿਟੀਜ਼ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੀ ਹਾਂ, ਜਿਵੇਂ ਕਿ ਆਪਣੇ ਪਲੇਵੇ ਵਿੱਚ ਐਡਮਿਸ਼ਨ ਓਪਨ ਹੈ। ਅਸੀਂ ਡੇਢ ਤੋਂ ਦੋ ਸਾਲ ਦੇ ਬੱਚੇ ਦੀ ਐਡਮਿਸ਼ਨ ਕਰਦੇ ਹਾਂ ਦੇ ਹਾਂ ਬੱਚੇ ਦੀ ਦਾ ਇਹ ਗਰੋਥ ਪੀਰੀਅਡ ਹੁੰਦਾ ਤੇ ਇਸ ਪੀਰੀਅਡ ਦੇ ਵਿੱਚ ਅਸੀਂ ਐਕਟੀਵਿਟੀ ਥਰੂ ਬੱਚੇ ਨੂੰ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਮੋਰਲ ਵੈਲਿਊ ਸਿਖਾਉਂਦੇ ਹਾਂ। ਉਹਦੇ ਨਾਲ ਨਾਲ ਅਸੀਂ ਬੱਚੇ ਨੂੰ ਕਲਰ ਰੈਕੋਗਨਾਈਜੇਸ਼ਨ, ਅਲਫਾਬੈਟ ਰੈਕੋਗਨਾਈਜੇਸ਼ਨ ਤੇ ਬੱਚੇ ਦੇ ਲੈਵਲ ਅਕੋਰਡਿੰਗ ਰਿਟਨ ਵਰਕ ਵੀ ਕਰਵਾਉਂਦੇ ਹਾਂ। ਰਿਟਨ ਵਰਕ ਦੇ ਵਿੱਚ ਵਨ ਟੂ ਦਸ, ਅਲਫਾਬੈਟ ਬੱਚੇ ਦੇ ਲੈਵਲ ਅਕੋਰਡਿੰਗ ਤੇ ਟਾਈਮ ਪੀਰੀਅਡ ਦੇ ਅਕੋਰਡਿੰਗ ਹੁੰਦੇ ਨੇ। ਇਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਹਰ ਕੰਮ ਐਕਟੀਵਿਟੀ ਥਰੂ ਕਰਾਉਂਦੇ ਹਾਂ ਤਾਂ ਕਿ ਬੱਚਾ ਜਲਦੀ ਸਿੱਖ ਸਕੇ। ਉਹਦੇ ਲਈ ਐਜੂਕੇਸ਼ਨ ਨਿਊ ਟੈਕਨੀਕ ਦੇ ਅਸੀਂ ਟੋਇਜ਼ ਲੈ ਕੇ ਆਂਦੇ ਨੇ, ਜੋ ਕਿ ਬਹੁਤ ਹੀ ਬੱਚਿਆਂ ਨੂੰ ਹੈਲਪਫੁਲ ਨੇ ਨੇ ਇਹਦੇ ਵਿੱਚ ਹੁਣ ਕੀ ਆ, ਤੁਸੀਂ ਆਓ, ਇੱਕ ਵਾਰੀ ਵਿਜ਼ਿਟ ਕਰੋ ਤੇ ਸਾਡਾ ਪਲੇਵੇ ਦੇਖੋ। ਵਿਜ਼ਿਟ ਕਰਨ ਤੇ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਨੂੰ ਕਿਉਂ ਸਾਡੇ ਨਾਲ ਜੁੜਨਾ ਚਾਹੀਦਾ ਤੇ ਆਪਣੇ ਬੱਚੇ ਦੇ ਦੀ ਬਿਗਨਿੰਗ ਪੁਆਇੰਟ, ਯਾਨੀ ਕਿ ਫਸਟ ਸਟੈਪ ਤੇ ਆ ਕੇ ਸਾਡੇ ਪਲੇਵੇ ਨਾਲ ਕਿਉਂ ਜੁੜਨਾ ਚਾਹੀਦਾ ਹੈ। ਪਲੀਜ਼ ਇੱਕ ਵਾਰ ਆਓ, ਵਿਜ਼ਿਟ ਕਰੋ।
ਇਹ ਸਾਰੀਆਂ ਫੈਸਿਲਿਟੀਆਂ ਹੋਣ ਦੇ ਨਾਲ ਨਾਲ ਇੱਕ ਖਾਸ ਫੈਸਿਲਿਟੀ ਅਸੀਂ ਲੈ ਆਏ ਹਾਂ, ਜਿਹੜੀ ਕਿ ਵਰਕਿੰਗ ਵੂਮਨ ਲਈ ਬਹੁਤ ਹੀ ਹੈਲਪਫੁਲ ਹੈ। ਅਸੀਂ ਛੇ ਮੰਥ ਦਾ ਬੇਬੀ ਵੀ ਕੇਅਰ ਲਈ ਆਪਣੇ ਕੋਲ ਰੱਖਦੇ ਹਾਂ, ਉਹਦੀ ਵੀ ਐਡਮਿਸ਼ਨ ਕਰਦੇ ਹਾਂ, ਜਿਹੜਾ ਕਿ ਤੁਸੀਂ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਛੱਡ ਸਕਦੇ ਹੋ। ਉਹਦੇ ਉਹਦੀ ਐਜ਼ ਏ ਮਦਰ ਕੇਅਰ ਹੋਏਗੀ, ਤਾਂ ਬੱਚੇ ਨੂੰ ਬਿਲਕੁਲ ਵੀ ਇਹ ਫੀਲ ਨਹੀਂ ਹੋਣ ਦਿੱਤਾ ਜਾਏਗਾ ਕਿ ਉਹ ਘਰ ਤੇ ਮਾਂ ਤੋਂ ਦੂਰ ਹੈ। ਇਹ ਬੱਚੇ ਜੋ ਵਰਕਿੰਗ ਵੂਮੈਨਸ ਹੈ, ਉਹਨਾਂ ਲਈ ਬਹੁਤ ਹੀ ਹੈਲਪਫੁਲ ਫੈਸਿਲਿਟੀ ਹੈ ਜੋ ਕਿ ਅਸੀਂ ਦੇ ਰਹੇ ਹਾਂ। ਇਹਦੇ ਨਾਲ ਨਾਲ ਹੀ ਈਵਨਿੰਗ ਟਾਈਮ ਟਿਊਸ਼ਨਸ ਵੀ ਦਿੱਤੀਆਂ ਜਾਂਦੀਆਂ ਨੇ, ਜੋ ਨਰਸਰੀ ਤੋਂ ਫਿਫਥ ਕਲਾਸ ਤੱਕ ਨੇ, ਜਿਹਦੇ ਲਈ ਵੈਲ ਐਜੂਕੇਟਡ ਸਟਾਫ ਸਾਡੇ ਕੋਲ ਮੌਜੂਦ ਹੈ। Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਕੌਰ, incharge of Evergreen Kids Care Play School। Play school ਇੱਕ ਅਜਿਹੀ ਸਟ੍ਰੈਟਜੀ ਹੈ ਜਿੱਥੇ ਬੱਚੇ ਗੇਮਸ ਦੇ ਥਰੂ ਸਿੱਖਦੇ ਨੇ। ਅਹ ਆਪਣੇ ਐਵਰਗ੍ਰੀਨ ਕਿਡਜ਼ ਕੇਅਰ ਪਲੇ ਦੇ ਵਿੱਚ ਪਲੇਵੇ ਦੇ ਵਿੱਚ ਅਸੀਂ ਬੱਚਿਆਂ ਨੂੰ ਐਜੂਕੇਸ਼ਨਲ ਟੌਇਜ਼ ਦੇ ਨਾਲ ਸਿੱਖਿਆ ਦਿੰਨੇ ਆ। ਸੋ ਆਪਣੇ ਬੱਚੇ ਦੇ ਵਧੀਆ ਫਿਊਚਰ ਦੇ ਲਈ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਐਵਰਗ੍ਰੀਨ ਕਿਡਜ਼ ਕੇਅਰ ਪਲੇ ਦੇ ਵਿੱਚ ਐਡਮਿਸ਼ਨਸ ਓਪਨ ਨੇ। Thank you.